Hoshiarpur ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਪਿੰਡ ਡਡਿਆਣਾ ਦੇ ਵਿੱਚ firing ਹੋਈ ਹੈ, ਜਿਸ ਦੌਰਾਨ ਬੀਐਸਪੀ ਆਗੂ ਤੇ ਮੌਜੂਦਾ ਸਰਪੰਚ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਸੰਦੀਪ ਸਿੰਘ, ਜੋ ਕਿ ਪਿੰਡ ਦਾ ਮੌਜੂਦਾ ਸਰਪੰਚ ਸੀ, ਪਿੰਡ ਦੇ ਬਾਹਰ ਸੜਕ ਤੇ ਖੜਾ ਸੀ। ਸੰਦੀਪ ਦੇ ਕੋਲ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ ਆਏ। ਨੌਜਵਾਨਾਂ ਨੇ ਪਹਿਲਾਂ ਉਸ ਨਾਲ ਹੱਥ ਮਿਲਾਇਆ ਤੇ ਫਿਰ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਗੰਭੀਰ ਜ਼ਖਮੀ ਸੰਦੀਪ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਵਾਰਦਾਤ 4 ਜਨਵਰੀ 2024 ਸਵੇਰੇ ਕਰੀਬ 9:30 ਵਜੇ ਦੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦ ਤੱਕ ਕਾਤਲ ਫੜੇ ਨਹੀਂ ਜਾਂਦੇ, ਸੰਦੀਪ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਫਿਲਹਾਲ ਪੁਲਿਸ ਨੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ। ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਦੇ ਵੱਲੋਂ ਜਗ੍ਹਾ-ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਹੈ।
ਸਾਨੂੰ ਜਦ ਕੋਈ ਬੰਦਾ ਕਹਿ ਰਿਹਾ ਕਿ ਇੰਨੇ ਦਿਨ ਉਹਨਾਂ ਦੇ ਕੋਲ ਹਥਿਆਰ ਘੁੰਮਦਾ, ਤੇ ਪੁਲਿਸ ਕੀ ਆ? ਪੁਲਿਸ ਜਿਹੜੇ ਚਿੱਟਾ ਪੀਂਦੇ ਆ ਉਹਨਾਂ ਨੂੰ ਫੜ ਸਕਦੇ ਆ, ਨਾ ਚਿੱਟਾ ਵੇਚਣ ਵਾਲਿਆਂ ਨੂੰ ਫੜ ਸਕਦੇ ਆ, ਨਾ ਗੋਲੀਆਂ ਮਾਰਨ ਵਾਲਿਆਂ ਨੂੰ ਫੜ ਸਕਦੀ ਆ।
ਸਭ ਪੁਲਿਸ ਦੀ ਮਿਲੀ ਭੁਗਤ ਆ।
ਸਾਰੇ ਦੀ ਮਿਲੀ ਭੁਗਤ ਵਾ,
ਦੋ ਦੋ ਨੰਬਰ ਦੇ ਅਸਲੇ ਸਾਰਿਆਂ ਦੇ ਕੋਲ ਆ।
ਸਾਰਿਆਂ ਦੇ ਕੋਲ ਆ। ਔਰ ਇਹ ਵੀ ਗੱਲ ਸੁਣ ਲਓ, ਜਿਹੜਾ ਸਮਾਜ ਦੇ ਉੱਤੇ ਉੱਠਦਾ, ਜਿਹੜਾ ਸਾਡੇ ਸਮਾਜ ਦੇ ਵਿੱਚ ਬੰਦਾ ਸਿਰ ਕੱਢਦਾ ਆ, ਉਹਨੂੰ ਟਾਰਗੇਟ ਕੀਤਾ ਜਾਂਦਾ। ਟਾਰਗੇਟ ਕਿਉਂ ਕੀਤਾ ਜਾਂਦਾ? ਕਿ ਉਹ ਦੂਸਰੇ ਬੰਦੇ ਦੀ ਸਪੋਰਟ ਨਾ ਕਰ ਸਕੇ, ਇਸ ਲਈ ਉਹਨੂੰ ਇਹ ਟਾਰਗੇਟ ਕਰਕੇ ਜਿਹੜਾ ਪਲਾਨ ਕਰਕੇ ਮਾਰਿਆ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਜਿਨ੍ਹਾਂ ਦੇ ਕੁਝ ਪਹਿਲਾਂ ਝਗੜੇ ਹੋਏ ਆ, ਉਹਨਾਂ ਨਾਲ ਬੈਠ ਕੇ ਰਾਜੀਨਾਮੇ ਹੋਏ ਆ, ਉਹਨਾਂ ਨੂੰ ਪਤਾ ਕਿ ਯਾਰ ਤੈਨੂੰ ਨਮੋਸ਼ੀ ਦੇ ਦਿੱਤੀ ਆ। ਉਹਨਾਂ ਨੇ ਅੱਜ ਜਿਹੜਾ ਇਹੋ ਕੰਮ ਕਰਾਇਆ, ਉਹ ਪਲੈਨਿੰਗ ਦੇ ਤਹਿਤ ਦੂਸਰੇ ਬੰਦੇ ਨੇ ਹਾਇਰ ਕਰਕੇ ਉਹਨੂੰ ਇਹ ਕੰਮ ਕਰਵਾਇਆ। ਅਸੀਂ ਪ੍ਰਸ਼ਾਸਨ ਨੂੰ ਇਹ ਵੀ ਵਾਰਨਿੰਗ ਦੇ ਦੇਣਾ ਚਾਹੁੰਦੇ ਆ ਕਿ ਉਹ ਸਾਡਾ ਭਰਾ ਸੀਗਾ, ਜੇ ਕਿਸੇ ਨੇ ਅੱਜ ਸ਼ਾਮ ਤੱਕ ਅਰੈਸਟ ਨਾ ਹੋਈ, ਉਹਨਾਂ ਦੇ ਘਰ ਵੀ ਲੂ ਦਾਂਗੇ ਤੇ hoshiarpur ਦਾ ਏਰੀਆ ਵੀ ਸਾਰਾ ਲੂ ਦਾਂਗੇ।
ਤੇ ਜਿੱਥੇ ਸਾਡੇ ਹੱਥ ਆਏ ਅਸੀਂ ਵੀ ਜਾਨੋਂ ਹੀ ਮਾਰ ਦੇਣੇ ਆ।
ਇਹ ਦੱਸ ਦਿੰਦੇ ਆ, ਪ੍ਰਸ਼ਾਸਨ ਇੱਥੇ ਸੁਣਦਾ ਵੀ ਆ।
ਅਸੀਂ ਚੂੜੀਆਂ ਨਹੀਂ ਹੋਈਆਂ।
ਵਿੰਦਰ ਭਾਜੀ, ਅੱਜ ਹੋਇਆ ਕੀ ਸੀਗਾ ਭਾਜੀ? ਕਿੱਥੋਂ ਦੇ ਰਹਿਣ ਵਾਲੇ ਨੇ ਭਾਜੀ?
ਭਾਜੀ ਦੇਖੋ, ਮੈਂ ਉਸ ਲਈ ਨਹੀਂ ਸੀ, ਮੇਰੇ ਭਾਜੀ ਆ ਵੱਡੇ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇਦਾਂ ਇਦਾਂ ਕਰਕੇ ਜਿਹੜਾ ਸਾਡਾ ਵੱਡਾ ਭਰਾ ਸੰਦੀਪ ਚੀਨਾ, ਉਹਨੇ ਗੋਲੀ ਮਾਰ ਦਿੱਤੀ ਆ। ਜਦੋਂ ਸਾਨੂੰ ਪਤਾ ਲੱਗਾ ਅਸੀਂ ਕੇਡੀਐਮ ਪਹੁੰਚ ਗਏ, ਪਰ ਜਿਹੜੇ ਵੀਰ ਦੱਸਦੇ ਉਹ ਜਿਹੜੇ ਆਂਦੇ ਪਏ ਸੀ, ਉਹ ਰਸਤੇ 'ਚ ਦਮ ਤੋੜ ਦਿੱਤਾ। ਉਹ ਆਪਣੇ ਡੰਪ ਤੇ ਆਏ ਆ, ਡੰਪ ਤੇ ਤਿੰਨ ਬੰਦੇ ਮੋਟਰਸਾਈਕਲ ਤੇ ਆਏ, ਮੂੰਹ ਬੰਨੇ ਹੋ ਸੀਗੇ। ਉਹਨਾਂ ਨੇ ਰਿਵਾਲਵਰ ਹੱਥ ਮਿਲਾਇਆ, ਹੱਥ ਮਿਲਾ ਕੇ ਨਾਲੇ ਰਿਵਾਲਵਰ ਕੱਢ ਕੇ ਸਿੱਧੀ ਇੱਥੇ ਸੱਜੇ ਪਾਸੇ ਗੋਲੀ ਮਾਰੀ ਆ, ਜਿੱਦਾਂ ਪਲਾਨ ਕਰਕੇ। ਹੁਣ ਕਿਉਂਕਿ ਇਸ ਵੇਲੇ ਉਹ ਸਿਰ ਕੱਢਮਾ ਚੱਲ ਰਿਹਾ ਸੀ ਬਿਜ਼ਨਸ ਦੇ ਵਿੱਚ, ਆਪਣੇ ਸਮਾਜ ਨੂੰ ਸਪੋਰਟ ਵੀ ਕਰ ਰਿਹਾ ਸੀਗਾ। ਜਿਹੜੀਆਂ ਮਨੂਵਾਦੀ ਤਾਕਤਾਂ ਆ ਔਰ ਜਿਹੜੇ ਆਸੇ-ਪਾਸੇ ਬਿਜ਼ਨਸਮੈਨ ਆ, ਉਹ ਨਹੀਂ ਚਾਹੁੰਦੇ ਕਿ ਸਾਡਾ ਸਿਰ ਕੱਢ ਕੇ ਜਿਹੜਾ ਸਾਡੇ ਤੋਂ ਉੱਤੇ ਜਾਵੇ ਕੋਈ।
ਕੋਈ ਭਾਜੀ ਦੀ ਰੰਜਿਸ਼ ਵਗੈਰਾ ਵੀ ਸੀ, ਕੋਈ ਲੜਾਈ ਝਗੜਾ ਵਿੰਦਰ ਭਾਜੀ ਚੱਲ ਰਿਹਾ ਸੀਗਾ?
ਭਾਜੀ ਰੰਜਿਸ਼ ਕੋਈ ਨਹੀਂ। ਉਹ ਦੇਖੋ, ਇਹ ਤਾਂ ਯਾਰ ਬੰਦਾ ਹੀ ਬਹੁਤ ਠੰਡਾ ਸੀ, ਇਹਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਆਪਸ ਵਿੱਚ ਹੀ ਨਿਆਣੇ ਜਿਹੜੇ ਅੱਜ ਕੱਲ੍ਹ ਬਥੇਰੇ ਲੜਦੇ ਆ, ਜੇ ਉਹਨਾਂ ਨੂੰ ਬੁਲਾ ਕੇ ਆਪਾਂ ਬਿਠਾ ਕੇ ਕਿਸੇ ਦਾ ਰਾਜੀਨਾਮਾ ਕਰਾ ਦਿੰਦੇ ਆ, ਤੇ ਉਹ ਮੈਂ ਕਿਸੇ ਦਾ ਰਾਜੀਨਾਮਾ ਕਰਾਉਂਦਾ, ਮੈਨੂੰ ਗੋਲੀ ਮਾਰਨਗੇ?
ਮੈਂ ਤਾਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਬੱਚਿਆਂ ਨੂੰ ਸਮਝਾਉਣ ਵਾਲਾ ਆ, ਪਰ ਉਹਨਾਂ ਨੇ ਇਹ ਭਾਜੀ ਦੇ ਨਾਲ ਖੁੰਦਕ ਕੱਢੀ ਆ ਔਰ ਇਹਨਾਂ ਨੂੰ ਪ੍ਰਸ਼ਾਸਨ ਨੂੰ ਪਤਾ ਵੀ ਇਹ ਬੰਦੇ ਕਿੱਥੇ ਦੇ ਆ। ਇਸ ਵੇਲੇ ਇੱਕ ਵੀ ਬੰਦਾ ਜਿਹੜਾ ਉਹਨਾਂ ਨੂੰ ਇਹਨਾਂ ਟਾਰਗੇਟ ਤੇ ਨਹੀਂ ਕੀਤਾ। ਲਾਣ ਉਹਨਾਂ ਦੇ
ਕਿਹੜੇ ਬੰਦੇ ਲੱਗਿਆ ਪਛਾਣ ਚਾਹੇ ਕਿਹਨਾਂ ਨੇ ਮਾਰੀਆਂ ਜੀ ਗੋਲੀਆਂ?
ਹਾਂ, ਪਛਾਣ ਚ ਆਏ ਆ, ਉਹ ਇੱਥੇ ਅਸਲਪੁਰ ਦੇ ਬੰਦੇ ਆ।
ਕਿਹੜੇ ਬੰਦੇ ਆ ਜੀ?
ਉਹਨਾਂ ਦੇ ਪਹਿਲਾਂ ਕਾਫੀ ਚਿਰ ਪਹਿਲਾਂ ਨਿਆਣਿਆਂ ਦੀ ਤੂੰ ਤੂੰ ਮੈਂ ਹੋਈ ਆ।
ਪਹਿਲਾਂ ਵੀ ਕਦੀ ਤੂੰ ਤੋਂ ਮੈਂ ਹੋਈ ਤੁਹਾਡੀ?
ਜੇ ਨਿਆਣਿਆਂ ਦੀ ਤੂੰ ਤੂੰ ਮੈਂ ਹੋਈ ਆ, ਬੱਚਿਆਂ ਦਾ ਕੀ, ਵੱਡਿਆਂ ਦਾ ਕੀ ਕਸੂਰ ਆ? ਵੱਡੇ ਦਾ ਹਰੇਕ ਨੂੰ ਸਮਝਾਉਂਦੇ ਆ ਸਾਰਿਆਂ ਨੂੰ, ਪਰ ਇਹ ਜੋ ਕੰਮ ਹੋਇਆ ਪਲੈਨਿੰਗ ਦੇ ਤਹਿਤ ਹੋਇਆ। ਅੱਜ ਜੇ ਇਹ ਸ਼ਾਮ ਤੱਕ ਜਿਹੜਾ ਨਾ ਅਰੈਸਟ ਕੀਤੇ ਗਏ ਤੇ ਭਾਜੀ ਫੇਰ ਕੱਲ ਨੂੰ ਉਹਨਾਂ ਦੇ ਘਰ ਵੀ ਲੂਤੇ ਜਾਣੇ ਆ, ਜਿੱਥੇ ਸਾਨੂੰ ਮਿਲ ਗਏ ਅਸੀਂ ਵੀ ਸ਼ਰੇਆਮ ਟੰਕ ਮਾਰ।
ਭਾਈ ਸਾਹਿਬ ਸਰ ਕਿਆ ਸੰਦੀਪ ਭਾਜੀ ਸਰਪੰਚ ਵੀ ਹੈ ਮੌਜੂਦਾ ਸਰਪੰਚ?
ਮੌਜੂਦਾ ਸਰਪੰਚ
ਸਰਪੰਚ ਵੀ ਆ ਭਾਜੀ ਡਡਿਆਣੇ ਤੋਂ,
ਕਿਹੜੇ ਪਿੰਡ ਦੇ ਜੀ?
ਡਡਿਆਣਾ ਕਲਾਂ,
ਡਡਿਆਣਾ ਕਲਾਂ ਦੇ ਕਿ ਡਡਿਆਣਾ ਦੇ?
ਡਡਿਆਣਾ ਕਲਾ।
ਠੀਕ ਹੈ, ਕਿੰਨੇ ਸਮੇਂ ਤੋਂ ਸਰਪੰਚ ਹੈ ਜੀ ਉੱਥੋਂ?
ਡਡਿਆਣਾ ਕਲਾਂ। 10 ਸਾਲ
10 ਸਾਲ ਤੋਂ ਸਰਪੰਚ ਆ ਉੱਥੇ ਭਾਜੀ।
10 ਸਾਲ ਤੋਂ ਸਰਪੰਚ ਆ। ਤੇ ਭਾਜੀ ਦਾ ਕਾਰੋਬਾਰ ਕਿਆ ਸੀਗਾ ਜੀ?
ਭਾਜੀ, ਇਹਨਾਂ ਦਾ ਕਾਰੋਬਾਰ ਪਹਿਲਾਂ ਰੇਤਾ ਦਾ ਸੀ, ਹੁਣ ਇਹਨਾਂ ਨੇ ਇੱਕ ਜਿਹੜੀ ਫੈਕਟਰੀ ਲਾਈ ਆ ਇਹ ਬਲੋਕਾਂ ਦੀ, ਜੋ ਸੀਮਿੰਟ ਦੀਆਂ ਇੱਟਾਂ ਬਣਦੀ ਆ।
ਬਲਾਕ ਦੀ।
ਇਸ ਵੇਲੇ ਬਹੁਤ ਵਧੀਆ ਸਮਾਜ ਦੇ ਵਿੱਚ ਔਰ ਆਪਣੇ ਭਰਾਵਾਂ ਦੇ ਵਿੱਚ ਵੀ ਸੇਵਾ ਲਈ ਅੱਗੇ ਵੱਧ ਕੇ ਚੱਲ ਰਹੇ ਸੀਗੇ। ਉਹ ਹੋ ਸਕਦਾ ਸੀ ਅੱਗੇ ਜਾ ਕੇ ਸ਼ਾਇਦ ਇਲੈਕਸ਼ਨ ਵੀ ਲੜਨ।
ਫਿਲਮ ਫਿਲਮ ਆ ਰਹੀ ਸੀ।
ਪਰ ਸਾਨੂੰ ਪਤਾ ਲੱਗਿਆ ਕਿ ਭਾਜੀ ਹੁਣਾਂ ਦੀ ਇੱਕ ਜੈ ਭੀਮ ਫਿਲਮ ਵੀ ਆ ਰਹੀ ਸੀ, ਉਹਦੇ
ਹਾਂ, ਉਹਦੀ
ਆ ਰਹੀ ਸੀ
ਲਈ ਜਲਦ ਮੁੰਬਈ ਜਾ ਰਹੇ
ਤਿਆਰੀ ਚੱਲਦੀ ਸੀ।
ਭਾਜੀ, ਇਹੀ ਤਾਂ ਗੱਲ ਆ।
ਸੀਗੇ ਭਾਜੀ।
ਦੇਖੋ, ਇਹੀ ਗੱਲ ਆ ਕਿ ਜੈ ਭੀਮ ਫਿਲਮ ਆ ਰਹੀ ਆ, ਉਹਦੇ ਵਿੱਚ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਸੀਗੇ। ਜਿਹੜਾ ਦੂਸਰੀਆਂ ਤਾਕਤਾਂ ਆ, ਮਨੂਵਾਦ ਤਾਕਤਾਂ, ਉਹਨੇ ਚਾਹੁੰਦੀ ਆ ਕਿ ਇਹ ਲੋਕ ਜਿਹੜਾ ਸਮਾਜ ਆ ਪੜ੍ਹ ਲਿਖ ਕੇ ਜਾਗਰੂਕ ਹੋਵੇ। ਇਹ ਤਾਂ ਬਸ ਉਹੀ ਉੱਥੇ ਜਾ ਕੇ ਮੱਥੇ ਟੇਕੀ ਜਾਣ, ਉਹੀ ਲੋਕ ਆਪਣੇ ਨਿਆਣਿਆਂ ਨੂੰ ਨਾ ਪੜ੍ਹਾਉਣ, ਅੰਧ ਵਿਸ਼ਵਾਸੀ ਬਣ ਕੇ ਰਹਿਣ। ਇਸ ਕਰਕੇ ਉਹ ਜਿਹੜੀ ਫਿਲਮ ਸੀ ਲੋਕਾਂ ਨੂੰ ਜਾਗਰਤ ਕਰਨ ਲਈ ਸੀਗੀ, ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ ਸੀ, ਹੈਲਥ ਦੇਣ ਲਈ ਸੀ। ਪਰ ਇਹਨਾਂ ਲੋਕਾਂ ਨੇ ਸਾਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਿਆ। ਪਰ ਇੱਕ ਜੇ ਹੀਰਾ ਸਾਡਾ ਕੁਰਬਾਨ ਹੋਇਆ, ਹੀਰੇ ਬਹੁਤ ਬੈਠੇ ਆ, ਪਰ ਉਹ ਬੰਦੇ ਨਹੀਂ ਛੱਡਣੇ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ।
ਕਿੱਥੇ ਵਾਪਰੀ ਬਿੰਦਰ ਭਾਜੀ ਘਟਨਾ ਵਾਪਰੀ ਕਿੱਥੇ ਜੀ
ਇਹ ਦਸ਼ੜਕੇ ਦੇ ਕੋਲ ਇੱਧਰਲੀ ਸਾਈਡ ਡੰਪ ਆਪਣਾ।
ਭਾਜੀ ਹੁਣਾਂ ਦਾ?
ਹਾਂਜੀ, ਜਿਹੜੇ ਇੱਥੋਂ ਹੁਸ਼ਿਆਰਪੁਰੋਂ ਜਾਂਦੇ ਆ, ਦਸ਼ੜਕੇ ਤੋਂ ਖੱਬੇ ਹੱਥ ਨੂੰ ਪਹਿਲਾਂ ਹੀ, ਦਸ਼ੜਕੇ ਤੋਂ ਇੱਧਰਲੀ ਸਾਈਡ ਖੱਬੇ ਹੱਥ ਡੰਪ ਆ, ਉੱਥੇ ਫੈਕਟਰੀ ਵੀ ਲਾਈ ਆ ਔਰ ਰੇਤਾ ਦੇ ਆਪਣੇ ਟਿੱਪਰ ਵੀ ਚੱਲਦੇ ਪਏ ਆ।
ਠੀਕ ਹੈ ਜੀ। ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
9:30, 9:30।
ਇਹ ਭਾਜੀ ਕੋਈ 9:30 ਵਜੇ ਦੀ ਗੱਲ ਆ।
ਕੁਛ ਲੱਗਿਆ ਪਤਾ ਜੀ ਕਿੰਨੀਆਂ ਗੋਲੀਆਂ ਹਮਲਾਵਰਾਂ ਨੇ ਚਲਾਈਆਂ ਭਾਜੀ ਹੁਣਾਂ ਦੇ ਕਿੰਨੀਆਂ ਲੱਗੀਆਂ ਜੀ?
ਉਹਨਾਂ ਨੇ 4 ਗੋਲੀਆਂ ਚਲਾਈਆਂ, 2 ਖਾਲੀ ਚਲ ਗਈਆਂ, ਇੱਕ ਮਿਸ ਹੋ ਗਈ, ਤੀਸਰੀ ਜਿਹੜੀ ਚੌਥੀ ਜਿਹੜੀ ਉੱਥੇ ਇਹਨਾਂ ਦੇ ਸੱਜੇ ਪਾਸੇ ਲੱਗੀ ਆ।
ਤੇ ਹੁਣ ਕੀ ਕਾਰਵਾਈ ਚਾਹੁੰਦੇ ਤੁਸੀਂ?
ਭਾਜੀ, ਕਾਰਵਾਈ ਚਾਹੁੰਦੇ ਆ ਅਸੀਂ, ਸੰਸਕਾਰ ਉਸ ਲਈ ਕਰਨਾ ਆ ਜਿੰਨਾ ਚਿਰ ਅਰੈਸਟ ਨਹੀਂ ਹੁੰਦੇ।
ਬੰਦੇ ਜਲਦੀ ਅਰੈਸਟ।
ਜੇ ਅੱਜ ਸ਼ਾਮ ਤੱਕ ਅਰੈਸਟ ਹੋ ਗਏ ਠੀਕ ਆ, ਨਹੀਂ ਤਾਂ ਆਪਾਂ ਭਾਜੀ ਫੇਰ ਆਪਣਾ ਕਾਰਵਾਈ ਅਸੀਂ ਆਪਣੀ ਫੋਰਸ ਕਰੂਗੇ। ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਹਮੇਸ਼ਾ ਸਮਾਜ ਲਈ ਖੜਦੀ, ਉਹ ਸਾਡਾ ਭਰਾ ਆ, ਉਹ ਸਾਨੂੰ ਸਪੋਰਟ ਕਰਦਾ ਰਿਹਾ, ਅਸੀਂ ਉਹਦੇ ਲਈ ਮਰਨ ਲਈ ਵੀ ਤਿਆਰ ਆ ਔਰ ਮਾਰਨ ਲਈ ਵੀ ਤਿਆਰ ਆ। ਜੈ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ। ਅੱਜ ਸ਼ਾਮ ਤੱਕ ਜੇ ਨਾ ਉਹ ਬੰਦੇ ਅਰੈਸਟ ਕੀਤੇ ਤੇ ਭਾਜੀ ਪ੍ਰਸ਼ਾਸਨ ਦੇ ਵੀ ਉਹਦੇ ਘਰ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ।
ਸੰਦੀਪ ਚੀਨਾ ਨੂੰ ਕਹਿੰਦੇ ਉਹਨਾਂ ਦੀ ਫੈਕਟਰੀ ਹੈਗੀ, ਟਾਈਲ ਫੈਕਟਰੀ ਹੈਗੀ ਆ ਅੱਡਾ ਸੜਕਾਂ ਦੇ ਵਿੱਚ। ਉੱਥੇ ਤਿੰਨ ਨੌਜਵਾਨ ਆਏ ਉਹਦੇ ਵਿੱਚ ਮੋਟਰਸਾਈਕਲ ਤੇ, ਉਹਨਾਂ ਦੇ ਗੋਲੀਆਂ ਮਾਰ ਕੇ ਉਹਨਾਂ ਦੀ ਡੈਥ ਹੋ ਗਈ ਹੈ।
ਇਹੀ ਹੈ ਗੱਲ।
ਕੋਈ ਪਹਿਲਾਂ ਵੀ ਇੰਟੀਮੇਸ਼ਨ ਸੀ ਪੁਲਿਸ ਨੂੰ ਕਿ ਇਹਨਾਂ ਤੇ ਹਮਲਾ ਹੋ ਸਕਦਾ ਜਾਂ ਕੁਝ ਨਹੀਂ ਇਦਾਂ ਦਾ ਜੀ?
ਨਹੀਂ, ਕੋਈ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਹੈ, ਕੋਈ ਨਾ ਕੋਈ ਕੰਪਲੇਂਟ ਸੀ, ਨਾ ਕੋਈ ਇਹਦੇ ਬਾਰੇ ਕੋਈ ਸਾਡਾ ਪਤਾ।
ਕਿੰਨੀਆਂ ਗੋਲੀਆਂ ਵੱਜੀਆਂ ਜੀ?
ਤੇ ਹੁਣ ਮੁੱਢਲੀ ਜਾਂਚ ਕੀ ਕੀਤੀ ਜਾ ਰਹੀ ਹੈ ਜੀ ਆਪਣੇ ਵੱਲੋਂ?
ਬਸ ਅਸੀਂ ਉਹ ਇਹਨਾਂ ਨੂੰ ਬਾਈ ਨੇਮ ਤਾਂ ਹੈਗੇ ਆ, ਦੋ ਤਿੰਨ ਬੰਦੇ ਦਾ ਪਤਾ ਹੈ ਜਿਹੜੇ ਬੰਦੇ ਆਏ ਸੀ ਤਿੰਨ ਮੋਟਰਸਾਈਕਲ ਤੇ, ਵੈਰੀਫਾਈ ਹੈਗੇ ਨੇ, ਵੈਰੀਫਾਈ ਨੇ।
ਜੇ ਵੈਰੀਫਾਈ ਹੋਏ ਨੇ ਬੰਦੇ?
ਸਰਪੰਚ ਇੱਕ ਖਲਾਸਪੁਰ ਦਾ ਕਹਿਣ ਦੇ ਨੇ, ਇੱਕ ਨੈਣੋਵਾਲ ਜੱਟਾਂ ਦਾ ਹੈ, ਦਵਿੰਦਰ ਦੇ ਮੁੰਡੇ ਨੇ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ? ਹਾਂਜੀ, ਠੀਕ ਹੈ। ਟੋਟਲ ਕਿੰਨੇ ਹਮਲਾਵਰ ਆਏ ਸੀਗੇ ਜੀ, ਕੁਛ
ਸਰ, ਕਿੰਨੀਆਂ ਗੋਲੀਆਂ ਵੱਜੀਆਂ ਜੀ?
ਹਾਲੇ ਤਾਂ ਪੋਸਟਮਾਰਟਮ ਹੋਊਗਾ ਵੈਸੇ ਤਾਂ, ਦੇਖੀ ਡੈੱਡ ਬੋਡੀ, ਪਰਚਾ ਦਰਜ ਕਰ ਰਹੇ ਅਸੀਂ।
ਲੱਗਿਆ ਪਤਾ?
ਕੀ ਉਹਨਾਂ ਦੀ ਅਰੈਸਟ ਲਈ ਛਾਪੇਮਾਰੀ ਕੋਈ ਕੀਤੀ ਜਾ ਰਹੀ ਹੈ?
ਹਾਂ, ਜਾ ਰਹੇ ਆ, ਛਾਪੇਮਾਰੀ ਹੋ ਰਹੀ।
ਤੇ ਸਰ, ਕੋਈ ਅਸਲਾ ਵਗੈਰਾ ਵੀ ਬਰਾਮਦ ਹੋਇਆ?
ਠੀਕ ਹੈ ਜੀ,
ਹਾਲੇ ਕੋਈ ਨਹੀਂ, ਹਾਲੇ ਅਰੈਸਟ ਨਹੀਂ ਹੋਇਆ, ਛਾਪੇਮਾਰੀ ਹੋ ਰਹੀ ਹੈ, ਜਾਰੀ ਹੈ ਸਾਡੀ ਤਫਤੀਸ਼ ਚੱਲ।
ਠੀਕ ਹੈ ਜੀ।